ਪਿੰਡ ਸਹਾਵਾ, ਜ਼ਿਲ੍ਹਾ ਤਰਨਤਾਰਨ ਦਾ ਇਹ ਪਰਿਵਾਰ ਬਹੁਤ ਹੀ ਗਰੀਬ ਅਤੇ ਮਾੜੇ ਹਾਲਾਤਾਂ ਨਾਲ ਜੂਝ ਰਿਹਾ ਹੈ, ਕਿਉਂਕਿ ਇਸ ਪਰਿਵਾਰ ਦੇ ਵਿੱਚ ਇੱਕ ਹੀ ਮਰਦ ਸੀ, ਜਿਸ ਦੀ ਮੌਤ ਹੋਣ ਤੋਂ ਬਾਅਦ ਇਹ ਪਰਿਵਾਰ ਬਹੁਤ ਦੁਖੀ ਹੈ। ਬਾਕੀ ਤੁਸੀਂ ਖੁਦ ਸੁਣੋ।
ਵੀਰ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਆਪਣੇ ਵੀਰਾਂ ਗੜੀ ਬੇਨਤੀ ਕਰਦੀ ਹਾਂ ਵੀ ਵੀਰ ਜੀ, ਅਸੀਂ ਸਾਡਾ ਬਹੁਤ ਮੰਦਾ ਹਾਲ ਹੈ। ਅਸੀਂ ਇਹ ਘਰ ਦੇ ਵਿੱਚ ਸਾਡੇ ਹਾਲਾਤ ਬਹੁਤ ਮਾੜੇ ਆ, ਨਾ ਸਾਡੇ ਘਰ ਪਾਣੀ ਨਾ ਧਾਣੀ, ਤੇ ਅਸੀਂ ਆਪਣੇ ਵੀਰਾਂ ਗੜੀ, ਸਾਡਾ ਕੋਠਾ ਡਿੱਗ ਪਿਆ ਇੱਕ ਤੇ ਇੱਕ ਡਿੱਗਣ ਵਾਲਾ ਵਾ। ਅਸੀਂ ਬਾਹਰ ਬੈਠੇ ਆ ਤੇ ਸਾਡੇ ਮੇਰੇ ਵੀਰਾਂ ਗੜੀ ਇਹੋ ਮਿਹਨਤ ਆ ਕਿ ਜੋ ਵੀ ਸਾਡਾ ਮਸਲਾ ਹੱਲ ਕੀਤਾ ਜਾਂਦਾ ਕਰ ਦਿਓ। ਸਾਡਾ ਕਿਸੇ ਮੈਂਬਰ ਸਰਪੰਚ ਨੇ ਨਹੀਂ ਕੀਤਾ ਵੀ। ਜੋ ਸਾਡੇ ਹੋਰ ਮਾੜਾ ਚੰਗਾ ਸਾਡਾ ਪਿੰਡ ਦੇ ਸਹਾਰਾ ਕਰਦੇ, ਪਰ ਇਹੋ ਜਿਹੇ ਕੰਮਾਂ 'ਚ ਨਹੀਂ ਕਰਦੇ। ਤੇ ਮੈਂ ਆਪਣੇ ਵੀਰਾਂ ਗਾੜੀ ਬੇਨਤੀ ਕਰਦੀ ਹਾਂ ਕਿ ਵੀਰ ਜੀ, ਜੋ ਵੀ ਤੁਹਾਡੇ ਤੋਂ ਤੇਲ ਫੁੱਲ ਚੱਲਦਾ ਵਾ, ਸਾਡੇ ਨਾਲ ਤੁਸੀਂ ਮਦਦ ਕਰੋ। ਅਸੀਂ ਧੰਨਵਾਦ ਵੀਰਾਂ ਦਾ ਤੇ ਤੁਹਾਡੀ ਵਾਰ-ਵਾਰ ਜ਼ਿੰਦਗੀ ਹੋਵੇ। ਮੈਂ ਆਪਣੇ ਵੀਰਾਂ ਗਾੜੀ ਇਹੋ ਬੇਨਤੀ ਕਰਦੀ ਹਾਂ ਕਿ ਜੋ ਵੀ ਸਾਡਾ ਮਸਲਾ ਹੱਲ ਹੈ ਸਾਡੇ ਕਮਰਿਆਂ ਦਾ, ਤੁਸੀਂ ਛੱਤਾਂ ਸਾਡੀਆਂ ਪਾ ਕੇ ਦਿਓ। ਸਾਡਾ ਬਹੁਤ ਮੰਦਾ ਹਾਲ ਹੈ। ਸਾਡਾ ਇੱਕ ਕੋਠਾ ਡਿੱਗ ਪਿਆ ਤੇ ਇੱਕ ਡਿੱਗਣ ਵਾਲਾ ਵਾ, ਪਤਾ ਨਹੀਂ ਘੜੀ ਕੁ ਨੂੰ ਡਿੱਗ ਪੈਣਾ ਕਿ ਪਲ ਨੂੰ ਡਿੱਗ ਪੈਣਾ। ਇੱਕ ਸਾਡਾ ਬੰਦਾ ਸੀ, ਉਹ ਵੀ ਪੂਰਾ ਹੋ ਗਿਆ। ਫਿਰ ਇਹਨਾਂ ਦਾ ਬੇਟਾ ਸੀ, ਉਹ ਵੀ ਪੂਰਾ ਹੋ ਗਿਆ। ਗਾੜੀ ਬੇਟੇ ਦੀਆਂ ਤਿੰਨ ਬੇਟੀਆਂ ਨੇ ਤੇ ਕੋਈ ਨਹੀਂ ਕਮਾਉਣ ਵਾਲਾ, ਨਹੀਂ ਕੋਈ ਸਹਾਰਾ। ਹੀ ਆਪਣੀ ਕਮਾ ਕੇ ਮਾੜੀ ਚੰਗੀ ਰੋਟੀ ਖਾਂਦੇ ਆ ਤੇ ਸਾਡੇ ਤੋਂ ਕੋਈ ਨਹੀਂ ਮਸਲਾ ਹੈ।
ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਪਰਿਵਾਰ ਕਿੰਨਾ ਗਰੀਬੀ ਦੀ ਰੇਖਾ ਵਿੱਚ ਰਹਿ ਰਿਹਾ ਹੈ ਅਤੇ ਕਮਰਿਆਂ ਦਾ ਜਿਹੜੀ ਇੱਕ ਛੱਤ ਹੈ, ਉਹ ਵੀ ਡਿੱਗ ਪਈ। ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। ਸਮੂਹ ਦਾਨੀ ਅਤੇ ਐਨ ਆਰ ਆਈ ਵੀਰ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਨ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ।